ਹਾਂਜੀ ਦੋਸਤੋ, ਕੀ ਬੋਲੀ ਜਾਂਦੇ? ਹਾਂਜੀ ਗਾਇਸ, ਹੁਣ ਕਰਦੇ ਆਪਾਂ ਵਲੋਗ ਦੀ ਸ਼ੁਰੂਆਤ। ਤੇ ਉਹ ਤੁਸੀਂ ਕਿੱਦਾਂ ਹੋਵੋਗੇ? ਤੇ ਹੁਣ ਆਪਾਂ ਹੋ ਗਏ ਆ, ਸਵੇਰ ਦੇ ਵੱਜ ਗਏ ਗਿਆਰਾਂ ਤੇ ਆਪਾਂ ਹੁਣ ਹੈਗੇ ਦੁਕਾਨ ਤੇ। ਹੁਣੀ ਖੋਲੀ ਦੁਕਾਨ। ਸਾਡੇ ਨਾਲ ਹੈਗਾ ਸਾਡਾ ਸ਼ੌਂਕੀ ਭਰਾ ਤੇ ਨਾਲ ਪ੍ਰੀਤਮ ਭਰਾ। ਗਾਂ ਗਾਹਕ ਤੋਰਦੇ ਨਹੀਂ, ਗੱਲਾਂ ਬਹੁਤ ਕਰਦੇ ਹੁੰਦੇ, ਸਿਆਣੇ ਬੰਦੇ। ਸਾਡੀਆਂ ਰੀਸਾਂ ਕਰਨ ਵਾਲੇ ਗਾਹਕ ਤੋਰੋ, ਗਾਹਕ ਤੋਰੋ। ਜਾਓ, ਕੀ ਕਰਦਾ? ਇੱਧਰ ਵੀ ਐਚ ਡੀ ਕੁਆਲਿਟੀ ਆ।
ਬਾਊ ਕਹਿੰਦਾ ਕੱਲ ਆਇਆ ਦੇਣ, ਤੁਸੀਂ ਦਿੱਤਾ ਨਹੀਂ।
ਇੱਧਰ।
ਮੈਂ ਨੌ ਸਾਈਜ਼ ਮੰਗਦਾ ਸੀ।
इधर भैया, आप ये शू ले सकते हैं ये। ठीक है जी, ਵਾਸ਼ੇ ਵਾਲਾ ਭਾਜੀ ਯਾਰ ਇਹ ਚ ਥਿਨਰ ਨਹੀਂ ਵੱਜਣਾ, ਨਹੀਂ ਤਾਂ ਪੂਰਾ ਕਾਲਾ ਹੋ ਜਾਣਾ।
ਸਾਫ ਕਰਨਾ ਭਾਜੀ, ਸਾਫ ਨਹੀਂ ਹੋਣੇ ਇੱਦਾਂ ਹੀ।
ਤੁਸੀਂ ਆਹ ਵਾਲੇ ਵੀ ਬੂਟ ਲੈ ਸਕਦੇ ਆ। ਇਹ ਬੂਟ ਹੈਗਾ ਪ੍ਰੋ ਐਚ ਡੀ ਕੁਆਲਿਟੀ ਮੈਂ ਆਈ ਸ਼ੱਕ ਸ਼ੂ। ਇਹ ਦੁਬਈ ਤੋਂ ਮੰਗਾਇਆ ਵਾ ਆਪਾਂ ਨਾਈਕੀ। ਕੀ ਬੋਲੀ ਜਾਂਦੇ? ਅੱਜ ਲਾਸਟ ਆਫਰ ਆ, ਆਪਾਂ ਪੂਰੀ ਤੱਕ ਪਾ ਦੇਣੀ ਆ ਤੇ ਸਾਡੀ ਵੀਡੀਓ ਦੇ ਨਾਲ ਜੁੜੇ ਰਹੋ। ਆਪਾਂ ਅੰਦਰ ਵੀ ਚੱਲਦੇ ਆ। ਇੱਧਰ ਸਾਰੇ ਪਾਸੇ ਬੂਟ ਲਾ ਲਏ ਆ ਤੇ ਹੁਣ ਆਪਾਂ ਮਾੜੇ ਜਿਹੇ ਵਿਹਲੇ ਬੈਠਾਂਗੇ, ਮੁੜ ਕੇ ਫਿਰ ਕੰਮ ਕਰਨ ਲੱਗ ਪੈਣਾ।
ਉਹ ਉੱਥੇ ਏਦਾਂ ਕਰ, ਉੱਥੇ।
ਆ ਕੱਢ ਦੋ ਬਾਹਰ ਨੂੰ। ਸਾਡੇ ਵੀਡੀਓ ਦੇ ਨਾਲ ਜੁੜੇ ਰਹੋ, ਆਪਾਂ ਸਾਰਾ ਕੰਮ ਕੁਮ ਕਰਕੇ ਤੁਹਾਨੂੰ ਦਿਖਾਉਂਦੇ ਆ। ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਆ ਗਏ ਆ ਚਾਹ ਲੈਣ ਤੇ ਆ ਬਣਾਤੀ ਹੈ ਗੰਦੀ ਜੀ, ਵਧੀਆ ਚਾਹ ਨਹੀਂ ਬਣਾਉਂਦੇ ਆ। ਗਰਮ ਬਹੁਤ ਆ। ਚਾਹ ਇੱਥੇ ਪਾ ਲਈ ਆ, ਗਲਤ ਨਹੀਂ ਬੋਲਣਾ। ਤੇ ਹੁਣ ਆਪਾਂ ਚਾਹ ਇੱਥੇ ਹੀ ਆ, ਇਹ 'ਚ ਨਹੀਂ, ਉੱਚੀ ਸੀਗੀ। ਤੇ ਦੁੱਧ ਪਿਆ ਇੱਥੇ। ਤੇ ਹੁਣ ਆਪਾਂ ਉਹ ਖੀਰ ਲੈ ਕੇ ਜਾਵਾਂਗੇ ਮੋਹਿਤ ਭਾਈ ਲਈ। ਤੇ ਹੁਣ ਮੈਂ ਆਇਆ ਸੀਗਾ ਘਰ ਨੂੰ, ਹੁਣ ਫਿਰ ਆਪਾਂ ਘਰ ਨੂੰ ਜਾਵਾਂਗੇ। ਦੁਕਾਨ ਤੇ ਅੱਜ ਵੀ ਬਹੁਤ ਰਸ਼ ਸੀਗਾ। ਤੇ ਆ ਮਾਤਾ ਝਾੜੂ ਮਾਰਨ ਦੇ ਆ। ਹੋਰ ਸਾਡੀ ਵੀਡੀਓ ਦੇ ਨਾਲ ਜੁੜੇ ਰਹੋ, ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਬਾਕੀ ਦਾ ਵਲੌਗ ਆਪਾਂ ਦੁਕਾਨ ਤੇ ਜਾ ਕੇ ਦਿਖਾਉਂਦੇ ਹਾਂ। ਲੋ ਜੀ ਦੋਸਤੋ, ਹੁਣ ਆਪਾਂ ਚੱਲੇ ਆਂ ਆਪਾਂ ਬਲੀਨਾ ਪੰਪ ਤੇ ਬਿਸਕੁਟ ਲੈਣ। ਪੈ ਆ ਗਏ, ਹੁਣ ਆਪਾਂ ਤੁਰੀਏ। ਹੁਣੇ ਰੋਡ ਕ੍ਰੋਸ ਕਰ ਲਈ ਆਪਾਂ। ਹੁਣ ਆਪਾਂ ਅੰਦਰ ਜਾ ਕੇ ਤੁਹਾਨੂੰ ਚੈੱਕ ਕਰਾਉਂਦੇ ਹਾਂ। ਲੋ ਜੀ, ਹੁਣ ਆਪਾਂ ਆ ਗਏ ਅੰਦਰ ਨੂੰ। ਹੁਣ ਆਪਾਂ ਬਿਸਕੁਟ ਲੈ ਆਈਏ। ਇਹ ਡਰਿੰਕ ਵਾਲੇ ਸੈਕਸ਼ਨ ਆ ਜੀ, ਨੂਡਲ ਵਗੈਰਾ ਵੀ ਮਿਲ ਜਾਂਦੇ ਇੱਧਰ। ਫਿਰ ਆਪਾਂ ਤਾਂ ਲੈਣਾ ਬਿਸਕੁਟ। ਇਹ ਆਪਣੇ ਐਕਸੈਸਰੀਜ਼, ਮਤਲਬ ਉਹ ਕੁੜੀਆਂ ਵਾਲਾ ਸੈਕਸ਼ਨ ਹੈ ਜ਼ਿਆਦਾ, ਬੋਤਲ ਵਗੈਰਾ ਹੈਗੀਆਂ। ਪਰ ਆਪਾਂ ਤਾਂ ਲੈਣਾ ਬਿਸਕੁਟ। ਆਪਾਂ ਇੱਥੋਂ ਬਿਸਕੁਟ ਦੇਖਦੇ ਹਾਂ। ਲੋ ਜੀ, ਹੁਣ ਆਪਾਂ ਆ ਗਏ ਬਿਸਕੁਟ ਵਾਲੇ ਸੈਕਸ਼ਨ 'ਚ। ਹੁਣ ਇੱਥੋਂ ਦੇਖਦੇ ਹਾਂ, ਇਹ ਤਾਂ ਕੈਂਡੀ ਆ, ਕੈਂਡੀ ਆ, ਕੇਕ ਕੂਕ। ਇੱਥੋਂ ਬਿਸਕੁਟ ਸ਼ੁਰੂ ਹੈ, ਇੱਥੋਂ ਸ਼ੁਰੂ ਹੋ ਜਾਂਦੇ ਆ।
ਆਪਾਂ ਲੈ ਲੈਨੇ ਆ ਇੱਕ ਤਾਂ ਆਪਾਂ ਆਹ ਲੈ ਲੈਨੇ ਆ, ਇੱਕ ਆਪਾਂ ਇਹ ਲੈ ਲੈਨੇ ਆ, ਦੋ ਹੋ ਗਏ। ਇੱਕ ਆਪਾਂ ਇੱਕ ਆਹ ਲੈ ਲੈਨੇ ਆ, ਤਿੰਨ ਹੋ ਗਏ। ਆਪਾਂ ਤੋਂ ਪਹਿਲੇ ਟੋਕਰੀ ਲਿਆਉਂਦੇ ਆ। ਆਪਾਂ ਇੱਦਾਂ ਕਰਦੇ ਹਾਂ, ਪਹਿਲਾਂ ਬਿਸਕੁਟ ਲੈ ਕੇ ਬਾਕੀ ਦਾ ਵਲੋਗ ਤੁਹਾਨੂੰ ਬਿਸਕੁਟ ਲੈਣ ਤੋਂ ਬਾਅਦ ਦਿਖਾਉਂਦੇ ਆ। ਲੋ ਜੀ, ਹੁਣ ਆਪਾਂ ਲੈ ਰਹੇ ਆ ਸਮਾਨ, ਬਿਸਕੁਟ ਬੁਸਕੁਟ ਲੈ ਆ। ਇੱਧਰ ਬਲੂਨਾ ਪੰਪ ਦਾ ਮਤਲਬ ਇਹ ਆ ਸਾਰਾ ਮੀਂਹ ਪੈਣ ਦਾ ਪਾਣੀ ਬਹੁਤ ਇਕੱਠਾ ਹੋਇਆ ਵਾ। ਤੇ ਆਪਾਂ ਹੁਣ ਚੱਲੇ ਪ੍ਰੀਤ ਗਾਰਡਨ ਦੇ ਮੋੜੇ, ਆਪਾਂ ਘਰ ਨੂੰ ਤੁਰੇ ਤੁਰੇ ਚੱਲੇ ਆ। ਕੁਲਚਾ ਵਾਲਾ ਭਾਈ ਆਪਣਾ ਤੇ ਤੇ ਕੀ ਫੇਰ ਕੀ ਵੀਡੀਓ ਨੂੰ ਲਾਈਕ ਹੀ ਕਰ ਦਿਓ, ਵਿਹਲੇ ਹੀ ਹੋਣੇ ਤੁਸੀਂ। ਆਪਾਂ ਹੁਣ ਸਿੱਧਾ ਚਾਹ ਚੂ ਲੈ ਕੇ ਸਿੱਧਾ ਦੁਕਾਨ ਤੇ ਜਾਣਾ ਵਾ। ਸ਼ੌਂਕੀ ਭਾਈ ਆਪਣਾ ਵੇਟ ਕਰਦਾ ਹੋਣਾ। ਤੇ ਹੋਰ ਸਾਡਾ ਸਟੂਲਾ ਵੀ ਨਾ ਵਲੋਗ ਪਾਉਂਦਾ, ਬਟ ਉਹ ਇੰਸਟਾਗ੍ਰਾਮ ਤੇ ਪਾਉਂਦਾ ਵਾ। ਆਪਾਂ ਜਿੱਦਾਂ YouTube ਤੇ ਪਾਈਦਾ, ਉਹ ਇੰਸਟਾਗ੍ਰਾਮ ਤੇ ਪਾਉਂਦਾ ਵਾ, ਇਹ ਗੱਲ ਆ। ਲੋ ਜੀ, ਹੁਣ ਆਪਾਂ ਘਰ ਨੂੰ ਆ ਗਏ ਆ। ਲੋ ਜੀ, ਹੁਣ ਆਪਾਂ ਚੱਲੇ ਆ ਚੱਲੇ ਆ ਦੁਕਾਨ ਤੇ। ਹੁਣ ਆਪਾਂ ਦੁਕਾਨ ਤੇ ਜਾ ਕੇ ਤੁਹਾਨੂੰ ਦਿਖਾਉਂਦੇ ਆ। ਲੋ ਜੀ, ਹੁਣ ਆਪਾਂ ਦੁਕਾਨ ਤੇ ਸੀਗੇ ਤੇ ਕਸਟਮਰ ਅਟੈਂਡ ਕਰਦੇ ਸੀਗੇ। ਆਪਣਾ ਪ੍ਰੀਤਮ ਭਰਾ ਵੀ ਹੈਗਾ ਤੇ ਆ ਵੀ ਸ਼ੌਂਕੀ ਭਾਜੀ ਵੀ ਹੈਗਾ, ਗਾਹਕ ਅਟੈਂਡ ਕਰਨ ਦੇ ਆ ਵੀ ਭਾਜੀ ਆਪਣੇ ਇੱਥੇ ਹੀ ਆ। ਤੇ ਇੱਕ ਬੰਦਾ ਮੇਰੇ ਨਾਲ ਪੰਗੇ ਲੈਣ ਦੇ ਕੇ ਤੁਹਾਨੂੰ ਦਿਖਾਵਾਂ, ਉਹਦਾ ਕੰਮ ਕਰਤਾ ਮੈਂ, ਮਰਡਰ ਹੀ ਕਰਤਾ ਉਹਦਾ। ਦੇਖੋ, ਇਹ ਵੀ ਪੰਗੇ ਲੈਣ ਦੇ ਹੈਗਾ ਮੇਰੇ ਨਾਲ, ਔਖਾ ਹੁੰਦੇ ਗੋਲੀ ਮਾਰਤੀ ਇਹਨੂੰ ਮੈਂ। ਦੇਖੋ, ਸਿੱਟਤੀ ਗੰਦੀ ਚੀਜ਼ਾਂ ਨੂੰ। ਤੇ ਹੁਣ ਫਾਟਕ ਤੇ ਤੇ ਹੁਣ ਮੀਂਹ ਵੀ ਪੈਣ ਦਾ ਹੈਗਾ, ਮੀਂਹ ਵਿੱਚ ਬਹੁਤ ਪਿਆ ਵਾ। ਪਾਣੀ ਚੈੱਕ ਕਰੋ ਤੁਸੀਂ ਕਿੱਡਾ ਲੱਗਾ ਵਾ। ਹੋਰ ਸਾਡੀ ਵੀਡੀਓ ਦੇ ਨਾਲ ਜੁੜੇ ਰਹੋ, ਵੀਡੀਓ ਨੂੰ ਲਾਈਕ ਦਬਾ ਕੇ, ਸ਼ੇਅਰ ਕਰਕੇ, ਕਮੈਂਟ ਕਰਕੇ, ਸਟੋਰੀ ਸਟੂਰੀ ਫੋਲੋ ਫੋਲੋ ਸਾਰਾ ਕੁਝ ਕਰ ਲਓ, ਅੱਤ ਕਰਾ ਦਿਓ ਬਸ।
ਹਾਂਜੀ ਗਾਇਸ, ਆਪਣਾ ਲੱਗਾ ਆ ਪ੍ਰੈਂਚੂ, ਪ੍ਰਾਂਚੂ ਨਾ ਦੇ ਕਿਦਾਂ ਦਾ ਪ੍ਰੈਂ- ਪ੍ਰੈਂਚੂ, ਪ੍ਰੈਂਚੂ ਆਪਣਾ ਲੱਗਾ ਆ ਕੰਮ ਕਰਨ ਜੀ। ਓਏ ਤੇ ਤਾਂ ਨਜ਼ਾਰੇ ਆ, ਲੱਗਾ ਹੈੱਡਫੋਨ ਕੰਨਾਂ 'ਚ ਫਸਾ ਕੇ ਹੈਲੋ ਹਾਈ ਕਰਨ। ਠੀਕ ਆ ਜੀ, ਅਸੀਂ ਇਹਦੇ ਮੂੰਹ ਵੱਲ ਦੇਖੀ ਜਾਂਦੇ ਆ, ਕਰਨ ਕੀ ਦਿਆ ਆ ਇਹ, ਸਮਝ ਕੁਛ ਸਾਨੂੰ ਵੀ ਨਹੀਂ ਆਉਂਦੀ ਹੈਗੀ। ਅੱਛਾ, ਕੀ ਇਹ ਕੱਢ ਤਾਂ ਸੀ ਮਾੜਾ ਜਿਹਾ।
ਨਹੀਂ ਮੰਮਾ ਪੱਡੀ।
ਸਨੈਪ ਤੇ ਲੱਗਾ ਗੱਲਾਂ ਮਾਰਨ, ਦੇਖ ਲਓ ਪ੍ਰੀਤਮ। ਇਹਦਾ ਮਤਲਬ ਇਹ ਵੀ ਹੈਗਾ ਦਾਲ ਚ ਕਾਲਾ ਕਾਲਾ ਕੁਛ ਹਨਾ।
ਪੂਰੀ ਦਾਲ ਹੀ ਕਾਲੀ ਲੱਗਦੀ।
ਪੂਰੀ ਦਾਲ ਹੀ ਕਾਲੀ ਲੱਗਦੀ ਹੈ, ਕਾਲਾ ਨਹੀਂ, ਸੱਚੀ ਕਾਲੀ ਦਾਲ ਹੀ ਲੱਗਦੀ ਹੈ। ਮੋਟਾ ਛੋਲਿਆਂ ਦੀ ਕਾਹਦੀ ਹੁੰਦੀ ਓਏ ਕਾਲੀ ਦਾਲ ਜਿਹੜੀ ਹੁੰਦੀ ਆ? ਉਹ ਜੀ ਗਾਇਸ, ਬਾਹਰ ਹੋ ਗਿਆ ਹਨੇਰਾ ਤੇ ਕਸਟਮਰ ਆਪਣੇ ਤੋਂ ਆਏ ਆ ਤੇ ਆਪਾਂ ਹੁਣ ਉਹਨਾਂ ਨੂੰ ਦੇਖਦੇ ਆ, ਅਟੈਂਡ ਕਰਦੇ ਆ ਕਿਹੜੇ ਸ਼ੂਜ਼ ਆਪਣੇ ਤੋਂ ਲੈਂਦੇ ਆ। ਬਾਕੀ ਤੁਸੀਂ ਸਾਡੀ ਵੀਡੀਓ ਨਾਲ ਜੁੜੇ ਰਿਹਾ ਕਰੋ ਬਲੌਗ ਸਾਡਾ ਵੇਖਣ ਲਈ, ਠੀਕ ਆ ਜੀ। ਪੀ ਬੀ ਜ਼ੀਰੋ ਅੱਠ ਡੇਲੀ ਬਲੌਗ ਚੈਨਲ ਆਪਣੇ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਸਾਰੇ ਜਾਣੇ। ਜਿਨ੍ਹਾਂ ਨੇ ਨਹੀਂ ਕੀਤਾ, ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਸਬਸਕ੍ਰਾਈਬ ਕਰੋ, ਠੀਕ ਆ ਜੀ। ਪੀ ਬੀ ਜ਼ੀਰੋ ਅੱਠ ਡੇਲੀ ਬਲੌਗ।
ਤਾਂ ਯਾਰ ਉਹਨੇ ਕੋਲ।
ਭਾਜੀ ਹੁਣ ਸ਼ੂਜ਼ ਦੇਖਣ ਦੇ ਆਪਣੇ ਤੋਂ। ਚੈਨਲ ਸਾਡੇ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਪੀ ਬੀ ਜ਼ੀਰੋ ਅੱਠ ਡੇਲੀ ਬਲੌਗ ਚੈਨਲ ਆਪਣਾ ਵੱਧ ਤੋਂ ਵੱਧ ਸ਼ੇਅਰ ਕਰੋ, ਸਪੋਰਟ ਕਰੋ ਚੈਨਲ ਨੂੰ, ਠੀਕ ਆ ਜੀ ਸਾਰੇ ਜਾਣੇ। Thank you, ਧੰਨਵਾਦ।